ਸਰਪੰਚੀ ਵਾਲਾ ਆਪਾਂ ਨੂੰ ਚੋਣ ਨਿਸ਼ਾਨ ਮਿਲ ਚੁੱਕਿਆ। ਚੋਣ ਨਿਸ਼ਾਨ ਮਿਲਿਆ ਜੀ ਕੈਮਰਾ। ਵੈਸੇ ਤੁਹਾਨੂੰ ਸ਼ਾਇਦ ਪਤਾ ਵੀ ਲੱਗ ਗਿਆ ਹੋਵੇ, ਹੋਰ ਮੇਰੇ ਪਿੰਡ ਵਾਲਾ ਯੂਟਿਊਬ ਨਾਲ ਵੀਡੀਓ ਪਾਤੀ, ਪਰ ਆਪਣਾ ਜਿਹੜਾ ਸਰਪੰਚੀ ਵਾਲੀ ਸੀਰੀਜ਼ ਹੈ, ਇੱਥੇ ਅੱਜ ਧਮਾਕੇ ਵਾਲੀਆਂ ਗੱਲਾਂ ਹੋਣਗੀਆਂ। ਧਮਾਕਾ ਨੇਤਰ ਬਾਈ ਨੂੰ ਕਈ ਪਿੰਡ ਦੇ ਮੁੰਡੇ, ਜਿਹੜੇ ਨੌਜਵਾਨ ਮੁੰਡੇ ਜਿਹੜੇ ਗਰਾਊਂਡ ਦੇ ਵਿੱਚ ਜਾਂਦੇ, ਉਹਨਾਂ ਨੇ ਇੱਕ ਗਰੁੱਪ ਬਣਾ ਲਿਆ ਜਿਹਦੇ ਵਿੱਚ ਨੇਤਰ ਬਾਈ, ਹੋਰ ਸਾਰੇ ਪਿੰਡ ਦੇ ਮੁੰਡੇ ਜਿਹੜੇ ਗਰਾਊਂਡ ਜਾਂਦੇ ਆ। ਜਿੱਦਾਂ ਹੁਣ ਅਸੀਂ ਗਰਾਊਂਡ ਸ਼ਾਮ ਨੂੰ ਖੇਲਣ ਜਾਂਦੇ, ਉਹਦੇ ਵਿੱਚ ਮੈਂ ਇੱਕ ਦੋ ਪੱਖ ਆਪਣੇ ਵੀ ਰੱਖੇ। ਮੈਂ ਕਿਹਾ ਬਾਈ ਆਹ ਚੀਜ਼ਾਂ ਹੋਣੀਆਂ ਚਾਹੀਦੀਆਂ। ਨੇਤਰ ਬਾਈ ਨਾਲ ਫਿਰ ਮੇਰੀ ਗੱਲਬਾਤ ਵੀ ਹੋਈ ਆ। ਮੈਂ ਕਿਹਾ ਫਿਰ ਕੋਈ ਚੀਜ਼ਾਂ ਹੁੰਦੀਆਂ ਜਿਹੜੀ ਪਹਿਲ ਦੇ ਆਧਾਰ ਤੇ ਹੋਵੇ, ਠੀਕ ਹੈ ਜੀ। ਤੇ ਕਰਦੇ ਗੱਲਾਂ। ਅੱਜ ਦੀ ਲਾਈਵ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ ਤੇ ਖੁਸ਼ੀ ਹੈ ਜੀ। ਨੇਤਰ ਬਾਈ ਦੀ ਯਕੀਨ ਹੁਣ ਮੈਨੂੰ ਥੋੜ੍ਹੀ ਥੋੜ੍ਹੀ ਪੱਕੀ ਲੱਗ ਰਹੀ ਹੈ ਬਈ ਅੱਸੀ ਪਰਸੈਂਟ ਦੇ ਮਾਰਜਨ ਨਾਲ ਨੇਤਰ ਬਾਈ ਜਿੱਤ ਰਿਹਾ ਇਸ ਟਾਈਮ, ਜਿਹੜਾ ਮੈਨੂੰ ਲੱਗ ਰਿਹਾ ਇਸ ਟਾਈਮ। ਤੇ ਪੂਰਾ ਬਹੁਮਤ ਨੇਤਰ ਬਾਈ ਨੂੰ ਹੈ। ਹੋਰ ਵੀ ਜਿਹੜੇ ਬੰਦੇ ਮੇਰੇ ਪਿਆਰ ਕਰਨ ਵਾਲੇ, ਆਪਾਂ ਉਹਨਾਂ ਨੂੰ ਕਹਿ ਦਿੱਤਾ, ਉਹ ਕਹਿੰਦੇ ਬਾਈ ਤੇਰੇ ਨਾਲ। ਜਦੋਂ ਹੁੰਦਾ ਹੀ ਨਾ ਪਿੰਡ ਦੇ ਵਿੱਚ ਇੱਕ ਪ੍ਰੇਮ ਲੱਗ ਹੁੰਦਾ ਬੰਦਿਆਂ ਦੇ ਨਾਲ, ਵੀ ਜੋ ਮੈਨੂੰ ਕੋਈ ਗੱਲ ਕਹਿੰਦੇ ਆ ਤਾਂ ਮੈਂ ਪੂਰੀ ਕਰਦਾ ਉਹਨਾਂ ਦੀ, ਜਦ ਮੈਂ ਉਹਨਾਂ ਨੂੰ ਗੱਲ ਕੋਈ ਕਹਿੰਦਾ ਉਹ ਫਿਰ ਮੇਰੀ ਪੂਰੀ ਕਰਦੇ। ਉਹਨਾਂ ਨੂੰ ਮੈਂ ਆਲਰੇਡੀ ਕਹਿ ਤਾ, ਕਹਿੰਦਾ ਬਾਈ ਜਿੱਧਰ ਜਿੱਥੇ ਤੂੰ ਕਹਿ ਦੂੰਗਾ ਸਾਡੀਆਂ ਵੋਟਾਂ ਸਾਰੇ ਤੇਰੇ ਵੱਲ, ਇੱਦਾਂ ਹੋ ਜਾਂਦਾ। ਚਲੋ ਅੱਜ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਆਪਾਂ ਨੇ ਅੱਜ ਵੀਡੀਓ ਇਹ ਕੋਨੇ ਤੇ ਸ਼ੁਰੂ ਕੀਤੀ ਸੀ, ਇੱਥੋਂ ਤੋਂ ਵੀ ਸ਼ੁਰੂ ਕਰਦੇ ਹਾਂ, ਕਦੇ ਆਪਾਂ ਉੱਧਰ ਦੇ ਕਰਦੇ, ਕਦੇ ਕਿਤੇ ਦੇ ਕਰਦੇ ਆ। ਤੇ ਗੁੱਜਰ ਬਾਈ ਨੇ ਸਵੇਰੇ ਸਵੇਰੇ ਘਾਹ ਫੂਸ ਕੱਢਿਆ ਵਿੱਚੋਂ ਥੋੜ੍ਹਾ ਥੋੜ੍ਹਾ ਜਿਹਾ। ਗੁੱਜਰ ਬਾਈ ਤਾਂ ਮੇਰਾ ਕੰਮ ਕਰਿਆ ਨਹੀਂ, ਫਿਰ ਦੇਖ ਲੈ ਆ ਤੈਨੂੰ ਕਹਿੰਦਾ ਮੂਲੀ ਇੱਧਰ ਉੱਧਰ ਕਰਦੀ ਯਾਰ ਇਹ।
ਕਾਹਦਾ ਜੀ? ਉਹ ਕੋਈ ਨਹੀਂ, ਬਾਪੀ ਕਰ ਦੇਣੀ ਆ।
ਚੱਲ ਠੀਕ ਆ, ਦੇਖ ਲਈ ਫਿਰ।
ਉਹ ਆਹ ਦੇਖ ਉੱਧਰ ਲਾਤੀਆਂ ਮੈਂ ਕੱਲੇ ਕੱਲੀਆਂ ਬਥੇਰੀਆਂ ਬਥੇਰੀਆਂ ਖਾਈ ਜਾ ਮੂਲੀਆਂ ਜਿਹੜੇ ਮੱਕੀ
ਉਹ ਕੱਲੇ ਕੱਲੇ ਲਾ ਕੇ ਪਾਣੀ ਵੀ ਲਾ ਦੇ। ਹਾਂ, ਥੋੜ੍ਹਾ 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 ਪਾਣੀ ਵੀ ਲਾ ਦੇ।
ਕਾਹਨੂੰ ਪਾਣੀ ਕਿੰਨੀਆਂ ਪਈਆਂ ਹੋਈਆਂ ਤਾਂ ਤਾਂ ਕਿ ਕਹਿ ਰਹੇ ਪਹਿਲਾਂ ਤਾਂ ਮਰੀਏ ਫਿਰਦੀਆਂ ਇਹ।
ਹੂੰ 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 ਲੈ ਵੀ ਇੱਧਰ ਪੱਟ ਕੇ ਲਾਤੇ ਮੈਂ।
ਇਹਦੇ ਤਾਂ ਪਾਣੀ ਨੇ ਮਾਰੀਆਂ ਪਈਆਂ।
ਹਾਂ ਲਾਤੇ ਲਾਤੇ ਤਾਂ ਕੱਲੀ ਕੱਲੀ ਲਾਤਾ ਵੀ, ਸਹੀ ਕਰਿਆ ਸਹੀ ਕਰਿਆ। ਨਾ ਭਾਈ ਆਪਣੀ ਸਾਰੀ ਮੋਟਰ ਆਹ ਕਰਤਾ। ਹੁਣ ਪਾਣੀ ਇੱਧਰ ਪਾਣੀ, ਪਰ ਵੈਸੇ ਪਾਣੀ ਲਾਉਣ ਦੀ ਲੋੜ ਤਾਂ ਹੈ ਨਹੀਂ, ਕਿਉਂਕਿ ਹੁਣ ਇਹ ਸੁੱਕ ਰਹੇ ਆ, ਕਿਆ ਕਹਿੰਦੇ ਪੱਤੇ ਝੜ ਰਹੇ ਇਹਨਾਂ ਦੇ ਕੂਲਰਾਂ ਦੇ। ਲਓ ਜੀ, ਗੱਲ ਕਰਦੇ ਹਾਂ ਫੇਰ ਆਪਾਂ ਸਰਪੰਚੀ ਬਾਰੇ। ਜਿਹੜੀ ਮੈਂ ਸਭ ਤੋਂ ਵੱਡੀ ਗੱਲ ਸੋਚੀ ਹੋਈ, ਸੋਚੀ ਮੇਰੇ ਦਿਮਾਗ 'ਚ ਗੱਲ ਵੀ ਆਈ ਇੱਕ ਇੱਕ ਦੋ ਕੁ ਵਾਰੀ, ਮੈਂ ਸੋਚਦਾ ਵੀ ਸਰਪੰਚ ਉਹ ਹੋਣਾ ਚਾਹੀਦਾ ਜਿਹੜੇ ਬੰਦੇ ਨੂੰ ਪਿੰਡ ਦੇ ਗਰਾਊਂਡ ਨਾਲ ਪਿਆਰ ਹੋਵੇ। ਉਹ ਹੁਣ ਤੁਸੀਂ ਸੋਚਦੇ ਹੋ ਵੀ ਕਿਉਂ ਗਰਾਊਂਡ ਤੋਂ ਹੀ ਮੈਂ ਕਹਿੰਦਾ ਵੀ ਜਿਹੜਾ ਬੱਚੇ ਆ, ਮੇਨ ਗੱਲ ਹੁੰਦੀ ਜਿੱਦਾਂ ਹੁਣ ਵੀ ਆਪਾਂ ਕਹਿੰਦੇ ਫਿਊਚਰ ਬਣਾਉਣਾ ਪਿੰਡ ਦਾ। ਜੇ ਸਾਡਾ ਫਿਊਚਰ ਐਂਡ ਸਟਰੋਂਗ ਤੇ ਵਧੀਆ ਹੋਊਗਾ, ਆਪੇ ਪਿੰਡ ਤਰੱਕੀ ਕਰੂਗਾ। ਸਮਝੇ? ਜੇ ਜਿਹੜੇ ਬੰਦਾ ਹੁਣ ਕਈ ਨਾ ਕਈ ਕਹਿੰਦੇ ਵੀ ਗੱਲਬਾਤ ਕਹਿੰਦੇ ਸਾਨੂੰ ਸਮਝ ਨਹੀਂ ਲੱਗਦੀ। ਮੇਨ ਇਹ ਆ ਵੀ ਜਦੋਂ ਅਸੀਂ ਗਰਾਊਂਡ ਨਾਲ ਪਿਆਰ ਦਾ ਮੀਨ ਇਹ ਹੁੰਦਾ ਵੀ ਜਿੱਦਾਂ ਹੁਣ ਅਸੀਂ ਅਸੀਂ ਗਰਾਊਂਡ ਜਾਂਦੇ ਹਾਂ, ਕੋਈ ਟੂਰਨਾਮੈਂਟ ਕਰਾਉਂਦੇ ਹਾਂ ਜਾਂ ਕੋਈ ਹੋਰ ਈਵੈਂਟ ਕਰਾਉਂਦੇ, ਜਿਹੜੇ ਛੋਟੇ ਬੱਚੇ ਨੇ ਜਦੋਂ ਸੱਤ ਤੋਂ ਜਿਹੜੇ ਹੁਣ ਸੱਤ ਵੀਹ ਵੀਹ ਪੱਚੀ ਪੱਚੀ ਛੋਟੇ ਮੁੰਡੇ ਜਿਹੜੇ ਜਿਹੜੇ ਨੇ ਹਾਲੇ ਸਾਡੇ ਵਰਗੇ ਬਣਨਾ, ਸਾਡੇ ਸਾਡੇ ਤੋਂ ਅੱਗੇ ਆਉਣਾ, ਜਦੋਂ ਉਹ ਜਿੱਤ ਹਾਰ ਦੇਖਦੇ ਆ, ਉਹਨਾਂ ਤੋਂ ਕੋਈ ਭਾਵਨਾ ਬਣਦੀ ਵੀ ਮੈਂ ਵੀ ਗਰਾਊਂਡ ਵਿੱਚ ਆਵਾਂ, ਮੈਂ ਗਰਾਊਂਡ 'ਚ ਆ ਕੇ ਖੇਲਾਂ। ਉੱਥੋਂ ਕੋਈ ਪਿੰਡ ਦਾ ਨਾਂ ਰੋਸ਼ਨ ਕਰਨ ਵਾਲਾ ਕੋਈ ਪਲੇਅਰ ਨਿਕਲਦਾ।
ਵੀ ਪਿੰਡ ਦੀ ਜਿਹੜੀ ਇਹ ਨੌਜਵਾਨੀ ਕੁਛ ਚੰਗੇ ਪਾਸੇ ਨੂੰ ਲਾਈ ਜਾਵੇ। ਇਹ ਨਹੀਂ ਵੀ ਮੋੜਾਂ ਪਰ ਖੜੇ ਹੋਣਾ, ਇਹ ਕਰਨਾ ਵੀ ਅਸੀਂ ਪਿੰਡ ਦੀ ਇਹ ਕਰਤੀ। ਸ਼ੁਰੂਆਤ ਮੈਂ ਕਹਿੰਦਾ ਪਿੰਡ ਦੇ ਸਰਪੰਚ ਨੂੰ ਇੱਥੋਂ ਕਰਨੀ ਚਾਹੀਦੀ ਗਰਾਊਂਡ ਵਿੱਚ। ਤੇ ਜੇ ਬਣਦਾ ਸਰਪੰਚ ਬਣੇਗਾ, ਪਹਿਲਾਂ ਇੱਕ ਵਧੀਆ ਟੂਰਨਾਮੈਂਟ ਕਰਾਵੇ ਮੇਰੇ ਹਿਸਾਬ ਦੇ ਨਾਲ, ਵੀ ਉੱਥੇ ਬੱਚਿਆਂ ਨੂੰ ਦੇਖੇ ਵੀ ਕਿਹੜੇ ਪਲੇਅਰ ਆ ਵਿੱਚ ਤੇ ਵਧੀਆ ਵਧੀਆ ਨਿਕਲਣ, ਉਹ ਚੀਜ਼ ਨੂੰ ਉੱਧਰ ਨੂੰ ਲੈ ਕੇ ਜਾਵੇ। ਸਾਡੇ ਪਿੰਡ ਦੀ ਬਹੁਤ ਵਾਰੀ ਮੰਗ ਵੀ ਰਹੀ ਹੈ ਵੀ ਸਾਡੇ ਪਿੰਡ 'ਚ ਹੁਣ ਸਾਡੇ ਨਾ ਸਾਡੇ ਪਿੰਡ ਤੋਂ ਇੱਕ ਕਿਲੋਮੀਟਰ ਦੂਰ ਗਰਾਊਂਡ, ਤਿੰਨ ਪਿੰਡ ਤਿੰਨ ਤੋਂ ਹਾਂ ਤਿੰਨ ਪਿੰਡਾਂ ਦਾ, ਤਿੰਨ ਤੋਂ ਚਾਰ ਪਿੰਡਾਂ ਸਾਂਝਾ ਗਰਾਊਂਡ ਹੈ। ਚਲੋ ਉੱਥੇ ਹੁਣ ਜਿਹੜੇ ਨੇੜੇ ਪਿੰਡ ਵਾਲੇ ਤੋਂ ਫਿਰ ਜਿੱਦਾਂ ਹੁਣ ਭੈਣੀ ਪਿੰਡ ਦੇ ਲਾ ਬੰਨੇ ਪਰੇ ਗਰਾਊਂਡ, ਉੱਥੇ ਉੱਥੇ ਭੈਣੀ ਦੇ ਦੂਜੇ ਪਿੰਡ ਚੌਂਤੇ ਉਹਦੇ ਲਾਗੇ ਹੀ ਹੈ ਚੌਂਤੇ। ਸਾਡੇ ਹੁਣ ਜਿਹੜੇ ਅਸੀਂ ਜਾਂਦੇ ਹਾਂ, ਪਰ ਮੁੰਡਿਆਂ ਬੱਚਿਆਂ ਨੂੰ ਲਿਜਾਣਾ ਛਾਉਣਾ ਛੱਡਣਾ ਥੋੜ੍ਹਾ ਔਖਾ ਹੋ ਜਾਂਦਾ। ਇਹ ਗੱਲ ਹੈ, ਸਰਪੰਚ ਨੂੰ ਪਹਿਲ ਦੇ ਆਧਾਰ 'ਤੇ ਨਾ ਜਿਹੜੀ ਨੌਜਵਾਨ ਪੀੜ੍ਹੀ ਹੈ ਇਹਨੂੰ ਜੋੜੇ, ਉਹਨਾਂ ਦੀ ਕਿਆ ਮੰਗਾਂ ਵੀ ਕਿਆ ਕੁਛ ਚਾਹੀਦਾ। ਜਦੋਂ ਰਾਤ ਨੇਤਰ ਬਾਈ ਨਾਲ ਮੇਰੀ ਗੱਲਬਾਤ ਹੋਈ, ਮੈਂ ਕਿ ਗਰਾਊਂਡ ਦੇ ਉਹਨੂੰ ਹੋਈਆਂ ਤਾਂ ਇੱਕ ਲਾਇਬ੍ਰੇਰੀ ਬਣਨੀ ਹੈ ਉੱਥੇ ਗਰਾਊਂਡ ਦੇ ਵਿੱਚ, ਇੱਕ ਕਮਰਾ ਬਣਨਾ ਜਿੱਥੇ ਬੈਠਣ ਬੁੱਠਣ ਬਾਅਦ ਮੀਂਹ ਕਣੀ ਤੇ ਆ ਜਾਣਾ, ਅਤੇ ਫਿਰ ਇੱਕ ਜਿੰਮ ਦੀ ਵੀ ਮੰਗ ਰੱਖੀ ਹੋਈ ਹੈ ਉੱਥੇ ਗਰਾਊਂਡ ਵਾਲਿਆਂ ਨੇ। ਅਤੇ ਜਿਹੜੀ ਮੈਂ ਫਿਰ ਬਾਈ ਨੂੰ ਕਿਹਾ, ਮੈਂ ਕਿਹਾ ਕੁਝ ਛੋਟੀਆਂ ਚੀਜ਼ਾਂ ਹੁੰਦੀਆਂ ਗਰਾਊਂਡ ਵਾਸਤੇ ਵੀ ਜਿਹੜੀ ਨਜ਼ਰ ਅੰਦਾਜ਼ ਤੁਸੀਂ ਵੱਡੀ ਵੱਲ ਨੂੰ ਪੈ ਜਾਂਦੇ ਛੋਟੀਆਂ ਚੀਜ਼ਾਂ। ਜਿੱਦਾਂ ਮੈਂ ਅਤੇ ਡੀ ਸੀ ਗਰਾਊਂਡ ਦੇ ਵਿੱਚ ਨਾ ਪਾਣੀ ਜਦੋਂ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਸੀ, ਮੈਨੂੰ ਆਪ ਨੂੰ ਫੀਲ ਹੁੰਦਾ ਹੁੰਦਾ ਸੀ ਯਾਰ ਵੀ ਗਰਾਊਂਡ ਪਾਣੀ ਲੈ, ਮੈਂ ਘਰ ਤੋਂ ਚਾਰ ਪੰਜ ਲੀਟਰ ਮੈਂ ਪਾਣੀ ਲੈ ਜਾਣਾ, ਡੀ ਸੀ ਨੇ ਲੈ ਜਾਣਾ, ਠੀਕ ਹੈ। ਅਤੇ ਉਹ ਫਿਰ ਹੁਣ ਤੁਸੀਂ ਕਈਆਂ ਨੇ ਕਹਿਣਾ ਵੀ ਤੂੰ ਆਪ ਲਵਾ ਦੇ, ਲਾਉਣ ਤੇ ਬੜੇ ਯਾਰ ਇੰਨੀ ਕਿਰਪਾ ਹੈ ਲਵਾ ਦੇ, ਪਰ ਉਹਦੇ ਵਿੱਚ ਨਾ ਫਿਰ ਬੱਲੇ ਬੱਲੇ ਹੋ ਜਾਂਦੀ ਯਾਰ, ਉਹਨੇ ਲਵਾਇਆ ਉਹਨੇ ਲਵਾਇਆ, ਠੀਕ ਹੈ। ਦਿਲ ਤਾਂ ਬਹੁਤ ਵਾਰੀ ਕਰਿਆ ਵੀ ਇਹ ਚੀਜ਼ ਕੰਮ ਕੀਤਾ ਜਾਵੇ ਵੀ ਪੁੰਨ ਦਾ, ਹੁਣ ਪਾਣੀ ਵੀ ਤਾਂ ਮੈਂ ਲੈ ਕੇ ਜਾਂਦਾ ਤਾਂ ਉਹ ਵੀ ਪੁੰਨ ਦੇ ਕੰਮ ਦਾ ਆਪਣੇ ਘਰ 'ਤੇ। ਜੇ ਮੇਰਾ ਇਹ ਇਹ ਈਗੋ ਹੁੰਦੀ ਮੈਂ ਨਾ ਲੈ ਕੇ ਜਾਂਦਾ, ਮੈਂ ਪੰਜ ਸੱਤ ਪਾਣੀ ਦੇ ਲੀਟਰ ਠੰਡੇ ਪਾਣੀ ਦੇ ਭਰ ਕੇ ਉੱਥੇ ਲੈ ਕੇ ਰੱਖ ਦੇਣੀ ਆ ਵੀ ਜਿਹੜੇ ਪਲੇਅਰ ਨੇ ਪੀਣਾ ਪੀਓ। ਕੋਈ ਇੱਦਾਂ ਸੀ ਕੋਈ ਸਾਈਡ ਪਰ ਕੋਈ ਸੋਚ ਕੇ ਫਿਰ ਉਹਦੇ ਵਾਸਤੇ ਨਾ ਕੁਝ ਪਰਮਿਸ਼ਨਾਂ ਦੀ ਲੋੜ ਹੁੰਦੀ ਹੈ। ਇੱਦਾਂ ਨਹੀਂ ਹੈ ਵੀ ਆਪਾਂ ਚੱਕ ਕੇ ਉੱਥੇ ਠੋਕਤਾ, ਉਹ ਫਿਰ ਸ ਪਰਮਿਸ਼ਨਾਂ ਫਿਰ ਉਹੀ ਬੰਦਾ ਲੈ ਸਕਦਾ ਜਿਹਦੇ ਕੋਲ ਥੋੜ੍ਹਾ ਗੱਲਬਾਤ, ਜੇ ਨੇਤਰ ਬਾਈ ਕੋਲ ਹੈਗੀ ਆ, ਐਮ ਐਲ ਏ ਕੋਲ, ਤੇ ਵੀ ਹਾਂ ਭਾਈ ਇੱਥੇ ਗਰਾਊਂਡ ਦੇ ਨਲਕਾ ਲੱਗ ਸਕਦਾ ਜਾਂ ਇੱਥੇ ਵਾਟਰ ਲੱਗ ਸਕਦਾ, ਟੈਂਕੀ ਰੱਖ ਸਕਦੀ, ਟੂਟੀ ਵਾਲਾ ਕਨੈਕਸ਼ਨ ਉੱਥੇ ਚਲੀ ਜਾਵੇ, ਟੈਂਕੀ ਉੱਪਰ ਭਰ ਜਾਵੇ ਜਿਹਨੇ ਕਿਸੇ ਪਲੇਅਰ ਦਾ। ਆਉਣ ਵਾਲੇ ਸਮੇਂ ਦੇ ਵਿੱਚ ਨੇਤਰ ਬਾਈ ਨਾਲ ਵਿਚਾਰਾਂ ਹੋਣਗੀਆਂ ਇਹ, ਜੇ ਆਪਾਂ ਬੱਚਿਆਂ ਨੂੰ ਇੱਧਰ ਨੂੰ ਜੋੜੀਏ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਇਹ ਗੱਲ 'ਚ ਕੋਈ ਦਮ ਹੈ ਕਿ ਐਵੇਂ ਹੈ ਬਸ, ਵੀ ਆਪਾਂ ਥੋੜ੍ਹੇ ਥੋੜ੍ਹੇ ਤਾਂ ਮੁੱਦਾ ਰੱਖੇ ਕਰਾਂਗੇ, ਐਂ ਤਾਂ ਇਹ ਗੱਲਾਂ ਬਾਤਾਂ ਕਰੇ ਕਰਾਂਗੇ। ਬਾਕੀ ਗੁੱਜਰ ਬਾਈ ਤੇ ਆਪਾਂ ਵਿਚਾਰ ਲੈਂਦੇ ਹਾਂ। ਗੁੱਜਰ ਬਾਈ, ਬਾਕੀ ਤੂੰ ਦੱਸ ਪਿੰਡ ਦਾ ਸਰਪੰਚ ਕਿੱਦਾਂ ਦਾ ਹੋਣਾ ਚਾਹੀਦਾ? ਮੈਂ ਤਾਂ ਇਹ ਸੋਚਿਆ ਤਾਂ ਵੀ ਸਰਪੰਚ ਉਹ ਹੋਣਾ ਚਾਹੀਦਾ ਜਿਹੜਾ ਗਰਾਊਂਡ ਨੂੰ ਪਿਆਰ ਕਰਦਾ ਹੋਵੇ, ਜਿੱਥੋਂ ਤੋਂ ਸਾਡੇ ਬੱਚਿਆਂ ਨੇ ਅੱਗੇ ਛੋਟੇ ਨੇ ਵੱਡੇ ਵੱਡੇ ਹੋਣਾ, ਵੀ ਗਰਾਊਂਡ ਵੱਲ ਨੂੰ ਆਉਣ, ਆਪਣੀ ਸਿਹਤ ਦਾ ਖਿਆਲ ਰੱਖਣ, ਭੱਜ ਨੱਠਣ ਭੱਜਣ ਕੁੱਦਣ। ਬਾਕੀ ਤੂੰ ਦੇ ਆਪਣੇ ਵਿਚਾਰ ਕਿੱਦਾਂ ਦਾ ਹੋਣਾ ਚਾਹੀਦਾ ਸਰ?
ਨਾ ਨਾ ਠੀਕ ਆ, ਸਹੀ ਗੱਲ ਆ ਇਹ, ਸਹੀ ਗੱਲ ਆ।
ਹਾਂ ਹਾਂ
ਜੇ ਨਿਆਣਿਆਂ ਵਾਸਤੇ ਕੋਈ ਚੀਜ਼ ਵਧੀਆ ਆਪਾਂ ਬਣਾਉਂਗੇ, ਨਿਆਣੇ ਵੀ ਫਿਰ ਛੋਟੇ ਹੁੰਦੇ ਬੜੇ ਬੜੇ ਯਾਦ ਕਰੂੰਗੇ ਵੀ ਸਾਡੇ ਇਹ Sarpanch ਨੇ ਵਧੀਆ ਕੰਮ ਕੀਤੇ।
ਉਹਨਾਂ ਵਿੱਚ ਕੋਈ ਭਾਵਨਾ ਹੋਊਗੀ, ਵੱਡੇ ਹੋਣਗੇ ਵੀ ਹਾਂ ਜਿਹੜਾ ਫਿਊਚਰ ਕਹਿੰਦੇ।
ਹਾਂ, ਉਹੀ ਗੱਲ ਹੈ ਨਾ, ਜਿੱਦਾਂ ਹੁਣ ਸਾਡੇ ਪਿੰਡ 'ਚ ਕੋਈ ਖੇਡਣੇ ਨੂੰ ਨਹੀਂ ਜੁਗਾੜ ਆ ਬਈ ਜਗ੍ਹਾ ਹੈ ਨਹੀਂ ਬੱਚਿਆਂ ਨੂੰ ਖੇਲਣ ਵਾਸਤੇ, ਇੱਕ ਇਹੀ ਚੀਜ਼ ਚਾਹੀਦੀ ਵੀ ਜਿਹੜਾ ਆਪਣੇ ਪਿੰਡ ਦੇ ਵਿੱਚ ਹੀ ਹੋਵੇ, ਉਹਨਾਂ ਨੂੰ ਪੱਕੇ ਰੋਡ ਤੇ ਨਾ ਜਾਣਾ।
ਹੂੰ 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 ਉਹ ਸ਼ੋ ਹੈ ਐ ਛੋਟਾ ਹੈ ਤਾਂ ਹੈ ਗਰਾਊਂਡ, ਉਹਨੂੰ ਵੀ ਡਿਵੈਲਪ ਕੀਤਾ ਜਾ ਸਕਦਾ। ਉੱਥੇ ਨੈੱਟ ਲਾ ਨੈੱਟ ਨੂਟ ਲਾ ਕੇ, ਵਾਲੀਬਾਲ ਦਾ ਕੋਈ ਲਾਈਟਾਂ ਲਾ ਕੇ ਬਣ ਸਕਦਾ ਕੋਈ ਚੀਜ਼।
ਹਾਂ, ਲੱਗ ਸਕਦਾ ਜੀ।
ਫਿਰ ਉੱਦਾਂ ਕੋਈ ਵਾਲੀਬਾਲ ਦੇ ਕੋਈ ਮੈਚ ਹੁਣ ਉਹਨਾਂ ਵਿੱਚ ਤਾਂ ਕੋਈ ਵਧੀਆ ਪਲੇਅਰ ਨਿਕਲੇ। ਜਿੱਦਾਂ ਕਈ ਮੁੰਡੇ ਮੈਂ ਦੇਖੇ ਸਾਡੇ ਗਰਾਊਂਡ ਦੇ ਵਿੱਚ ਵੀ ਆਉਂਦੇ, ਵਾਲੀ ਬਹੁਤ ਵਧੀਆ ਸਮੈਸ਼ ਕਰਦੇ। ਮੈਂ ਕਿਹਾ ਯਾਰ ਕਿਤੇ ਨਾ ਕਿਤੇ ਥੋੜ੍ਹੀ ਕੋਚਿੰਗ ਹੋ ਕੇ ਵਧੀਆ ਪਲੇਅਰ ਬਣ ਸਕਦਾ। ਉਹ ਕੋਈ ਰੱਬ ਵੱਲ ਤਾਂ ਨਾ ਇਹ ਬਖਸ਼ਿਸ਼ ਹੁੰਦੀ, ਕਹਿੰਦੇ ਵੀ ਗੋਡ ਗਿਫਟਡ ਚੀਜ਼ਾਂ ਹੁੰਦੀਆਂ। ਹੁਣ ਮੈਂ ਗਰਾਊਂਡ 'ਚ ਦੇਖਦਾ ਕਈ ਮੁੰਡੇ ਨੇ ਹੁਣ ਬੈਟ ਉਹਨਾਂ ਦਾ ਇੰਨਾ ਵਧੀਆ ਚੱਲਦਾ, ਚੌਕੇ ਛੱਕੇ ਮਾਰਦੇ ਆ ਚਾਰੇ ਪਾਸੇ। ਮੈਂ ਇਹਨਾਂ ਪਰ ਥੋੜ੍ਹੀ ਮਿਹਨਤ ਹੋ ਕੇ ਵਧੀਆ ਬੰਦਾ ਬਣ ਸਕਦਾ, ਪਰ ਉਹ ਉਹ ਚੀਜ਼ਾਂ ਦੀ ਘਾਟ ਹੁੰਦੀ ਹੈ। ਫਿਰ ਕੋਈ ਬੰਦਾ ਬਾਲੀ ਵਧੀਆ ਕਰਾਉਂਦਾ, ਕੋਈ ਬਾਲ ਵਧੀਆ। ਹੁਣ ਜੋ ਸਚਿਨ ਤੇਂਦੁਲਕਰ ਸਚਿਨ ਤੇਂਦੁਲਕਰ ਹੈ ਕਰੋ, ਵਿਰਾਟ ਕੋਹਲੀ ਵਿਰਾਟ ਕੋਹਲੀ ਉਹ ਹੈ। ਫਿਰ ਇਹਨਾਂ ਇੱਥੇ ਜਿਹੜੀ ਆਪਣੇ ਛੋਟੇ ਬੱਚੇ ਆ, ਇਹਨਾਂ ਮਤਲਬ ਕੋਈ ਗੋਡ ਉਹ ਚੀਜ਼ ਨੂੰ ਨਿਖਾਰਨਾ, ਕੱਢਣਾ। ਹੁਣ ਜਿੱਦਾਂ ਗੁੱਜਰ ਬਾਈ ਹੈ, ਹੁਣ ਗੱਲਾਂ ਬਾਈ ਨੈਚੁਰਲ ਕਰਨ ਲੱਗ ਗਿਆ। ਹੁਣ ਕੈਮਰੇ ਅੱਗੇ ਇਹਨੂੰ ਕਹਿੰਦਾ ਜਿੱਦਾਂ ਮਰਜ਼ੀ ਬੋਲੀ ਜਾ, ਇਹ ਹੁਣ ਕੋਈ ਫਿਕਰ ਹੀ ਨਹੀਂ ਹੈਗਾ।
ਲੈ ਹੁਣ ਤਾਂ ਮੈਨੂੰ ਫਿਕਰ ਹੀ ਨਹੀਂ ਕੋਈ, ਹੁਣ ਨਹੀਂ ਕੋਈ ਫਿਕਰ ਹੈਗਾ, ਹੁਣ ਤਾਂ ਆਪਣੀ ਆਪਣੀ ਓ ਆਏ ਆਪਣੀ ਓ।
ਹਾਂ, ਆਪਣੀ ਉਹ ਖੇਤੀ ਹੈ, ਆਪਣੀ ਖੇਤੀ ਹੈ। ਹੁਣ ਪਹਿਲਾਂ ਕੈਮਰਾ ਜਗਦਾ ਹੁੰਦਾ ਤਾ, ਹੁਣ ਹਾਂ ਨਵੀਂ ਸੰਗ, ਹੁਣ ਤਾਂ ਘੁੰਡ ਚੱਕਿਆ ਗਿਆ।
ਹਾਂ, ਪਹਿਲਾਂ ਹੌਲੀ ਹੌਲੀ ਸੰਗ ਲੱਗਦੀ ਹੈ ਨਾ, ਜਿੱਕਣਾ ਨਵੀਂ ਵਿਆਹੀ ਨੂੰ ਲੱਗਦੀ ਹੁੰਦੀ। ਹੁਣ ਤਾਂ ਚੱਕਿਆ ਗਿਆ, ਹੁਣ ਤਾਂ ਘਰ ਦੇ ਮੈਂਬਰ ਗਿਣ ਹੋ ਗਏ ਵੀ ਇੰਨੇ ਕੁ ਇੰਨੇ ਕੁ ਤੇ ਹੋਰ ਇੰਨੇ ਕੁ ਜੇਠ।
ਹਾਂ, ਇੰਨੇ ਕੁ ਜੇਠ ਹੁਣ ਨਹੀਂ ਘੁੰਡ ਕੱਢਦੀ ਹੈਗੀ।
ਨਾ ਨਾ, ਹੁਣ ਕਾਹਦਾ ਕੱਢਣਾ ਤਾਂ ਚੱਕੋ
ਹਾਂ, ਏਦਾਂ ਇਹ ਜਿਹੜੇ ਇਹ ਕਲਾ, ਜਿੱਦਾਂ ਹੁਣ ਮੈਨੂੰ ਪਤਾ ਵੀ ਕੈਮਰੇ ਅੱਗੇ ਬੰਦੇ ਨੂੰ ਕਿੱਦਾਂ ਤਰਾਸ਼ਣਾ, ਭਾਵੇਂ ਨਿੰਮਾ ਹੀ ਦਾ ਨਿੰਮੇ ਨੂੰ ਦੇਖੋ ਕਿੱਦਾਂ ਤਰਾਸ਼ ਕੇ ਅੱਗੇ ਲੈ ਕੇ ਆਇਆ। ਹੁਣ ਗੁੱਜਰ ਬਾਈ ਆ, ਗੁੱਜਰ ਬਾਈ ਇੱਕ ਸਟਾਰ ਹੈ ਇਸ ਟਾਈਮ, ਸਟਾਰ ਵੱਡੇ ਕੈਨੇਡਾ ਅਮਰੀਕਾ ਤੋਂ ਫੋਨ ਆਉਂਦੇ ਬਾਈ ਦੇ। ਅੱਜ ਫੇਰ ਮੈਨੂੰ ਲੱਗਦਾ ਗੜ ਗੜਬੜ ਲੱਗਦੀ ਕੋਈ, ਅੱਜ ਫੇਰ ਕੋਈ ਤੇਰੇ ਬਨੇਰੇ ਤੇ ਬੋਲਿਆ ਏ ਕਾਂ, ਅੱਜ ਕੋਈ ਸੱਜਣ ਮਿੱਤਰ ਆਊਗਾ।
ਆਊਗਾ ਅੱਜ ਵੀ ਕੋਈ ਨਹੀਂ।
ਪਰ ਅੱਜ ਨਾ ਪੀ ਲਈ ਬਾਈ, ਉਦੋਂ ਮੇਰੀ ਬੇਇੱਜ਼ਤੀ ਬਹੁਤ ਕਰਾਈ ਤਾਂ ਯਾਰ।
ਚਲੋ ਵਧੀਆ।
ਹਾਂ, ਉਦੋਂ ਬਾਈ ਬੰਦੇ ਗੈਸਟ ਕੋਈ ਮਿਲਣਾ ਹੈ, ਇਹਦੇ ਇੱਥੇ ਬਨੇਰੇ ਪਰ ਕਾਂ ਬੋਲਦਾ ਸੀ, ਯਾਰ ਉਹਨੀ ਘੋੜੀ ਪਰ ਚੜੇ ਹੋਏ।
ਨਹੀਂ, ਮੈਂ ਕਿੱਥੇ ਪੀਣੀ ਆ ਹੁਣ।
ਤੇ ਬਾਕੀ ਆਪਣੇ ਵਿਚਾਰ ਜ਼ਰੂਰ ਦਿਓ ਵੀ Sarpanch ਦੇ ਕੀ ਕੰਮ ਹੋਣੇ ਚਾਹੀਦੇ ਆ, ਵੀ ਕਿਆ ਕਿਆ ਕੰਮ ਹੋਣੇ ਚਾਹੀਦੇ ਆ। ਕੰਮ ਉਹ ਕੀਤੇ ਜਾਣ ਜਿਹੜੇ ਅੱਜ ਤੱਕ ਕਿਸੇ ਨੇ ਨਾ ਕੀਤੇ ਹੋਣ। ਇਹ ਨਹੀਂ ਵੀ ਗਲੀਆਂ ਨਾਲੀਆਂ ਚੱਲੀ ਜਾਣ, ਵੀ ਆਪਣੇ ਦਿਮਾਗ ਦੇ ਵਿੱਚ ਗਲੀਆਂ ਨਾਲੀਆਂ ਗਲੀਆਂ ਨਾਲੀਆਂ ਹੋਈ ਜਾਣ ਬਸ। ਗਲੀਆਂ ਉੱਚੇ ਚੱਕਦੀਆਂ, ਗਲੀਆਂ ਪੱਕੀਆਂ ਕਰਾਂ ਤੇ ਉੱਥੇ ਪਾਣੀ ਨੀਵਾਂ ਹੋ ਗਿਆ ਉੱਥੇ। ਮੈਂ ਦੇਖਿਆ ਕੁਝ ਬੰਦਾ ਮੰਨਦਾ ਜਾ ਕੇ, ਪਿਆਰ ਨਾਲ ਬੰਦੇ ਨੂੰ ਸਮਝਾਈ ਜਾਵੇ ਨਾ ਚੀਜ਼ ਵੀ ਅਸੀਂ ਯਾਰ ਆਹ ਕੰਮ ਕਰਨ ਲੱਗੇ ਹਾਂ, ਠੀਕ ਹੈ, ਤੇ ਮੰਨ ਜਾਂਦਾ ਬੰਦਾ। ਹੁਣ ਸਾਡੇ ਝੱਲੀਆਂ ਪਿੰਡ ਦਾ Sarpanch ਤਾ, ਕਹਿੰਦਾ ਇੱਕ ਬੰਦੇ ਨੇ ਇੰਨੇ ਸਾਲ ਤੋਂ ਕੋਈ ਜ਼ਮੀਨ ਦੱਬੀ ਹੋਈ ਤੀ, ਕਿਸੇ ਨੇ ਕਹਿੰਦਾ ਛੜਾਈ ਉਹ ਨਹੀਂ ਤੀ ਹੈਗੀ। ਕਹਿੰਦਾ ਮੈਂ ਜਾ ਕੇ ਨਾ ਪਿਆਰ ਨਾਲ ਜਾ ਕੇ ਗੱਲਬਾਤ ਕੀਤੀ, ਬੈਠਾ ਉਹਦੇ ਕੋਲ ਜਾ ਕੇ ਮੈਂ ਇੱਦਾਂ ਇੱਦਾਂ ਜੀ ਐਂ ਤਾਂ ਚੱਕਰ ਹੈ। ਕਹਿੰਦਾ ਕਹਿੰਦਾ ਕੋਈ ਚੱਕਰ ਨਹੀਂ ਯਾਰ, ਜੇ ਮੇਰੇ ਕੋਲ ਕਹਿੰਦਾ ਮੈਂ ਛੱਡ ਦਿੰਦਾ।
ਕਹਿਣ ਦਾ ਭਾਵ ਉਹਦਾ ਇਹ ਸੀ, ਕਹਿੰਦਾ ਯਾਰ ਮੇਰੇ ਕੋਲ ਕੋਈ ਹੋਰ Sarpanch ਆਇਆ ਹੀ ਨਹੀਂ ਹੈ ਛਡਾਉਣ ਵਾਸਤੇ, ਕਹਿੰਦਾ ਮੈਂ ਤਾਂ ਛੱਡ ਦੇਣੀ, ਕਹਿੰਦਾ ਮੇਰੇ ਕੋਲ ਗਲਤ ਬਾਤ ਕਰਦਾ, ਕਹਿੰਦਾ ਮੈਂ ਦੱਬੀ ਬੈਠਾ ਰਿਹਾ। ਕਹਿੰਦਾ ਹੁਣ ਤੈਂ ਆ ਕੇ ਗੱਲਬਾਤ ਤਾਂ ਕਰੀ ਆ, ਗੱਲਬਾਤ ਨਾਲ ਬਹੁਤ ਮਸਲੇ ਹੱਲ ਹੋ ਜਾਂਦੇ ਆ ਜਾ ਕੇ ਪਿਆਰ ਦੇ ਨਾਲ, ਠੀਕ ਹੈ। ਉਹ ਬੰਦੇ ਨੂੰ ਪਤਾ ਲੱਗ ਜਿਵੇਂ ਹੁਣ ਮੈਂ ਇੰਨੇ ਸਾਲ ਤੋਂ ਬੰਦ ਹੁਣ ਛੱਡਦੀ ਯਾਰ। ਤੇ ਰਿੰਕੂ Sarpanch ਨਾਲ ਵੀ ਮੇਰਾ ਪੋਡਕਾਸਟ ਵੀਡੀਓ ਯਾਰ ਮੇਰੀ ਰਹੀ ਜਾਂਦੀ ਆ। ਅੱਜ ਵੀ ਇੱਕ ਸਾਡੇ ਰਿਸ਼ਤੇਦਾਰੀ ਦੇ ਵਿੱਚ ਗਾਹਾਂ ਦੇ ਗਾਹਾਂ ਡੈਥ ਹੋਈ, ਉੱਥੇ ਘਰ ਦੇ ਜਾਣਗੇ ਤੇ ਹੁਣ ਮੈਨੂੰ ਘਰ ਦੇ ਰੋਟੀ ਪਾਣੀ ਬਣਾ ਕੇ ਫਿਰ ਮੈਂ ਕਿਤੇ ਉਹਨੂੰ ਦੋਨਾਂ ਨੂੰ ਭੇਜੂੰਗਾ। ਹੁਣ ਮੈਨੂੰ ਫਿਰ ਇੱਥੇ ਆਪ ਨੂੰ ਸਾਰਾ ਨਿਗਾਹ ਰੱਖਣੀ ਪੈਣੀ ਹੈ। ਤੇ ਬਾਕੀ ਗਰੁੱਪ 'ਚ ਬਹੁਤ ਜ਼ਿਆਦਾ ਮੈਸੇਜ ਆਏ, ਉਹਦੇ ਵਿੱਚ ਪਿੰਡ ਦੇ ਜਿੰਨੇ ਵੀ ਨੌਜਵਾਨ ਮੁੰਡੇ ਹੁਣ ਉਹ ਗਰੁੱਪ ਦੇ ਵਿੱਚ ਜੋੜੂੰਗਾ ਮੈਂ ਵੀ, ਹੁਣ ਐਡਮਿਨ ਬਣੂੰਗਾ ਗਰੁੱਪ। ਨੇਤਰ ਬਾਈ ਨੂੰ ਕਹਾਂਗਾ ਜਿਹੜੇ ਹੁਣ ਮੇਰੇ ਨਾਲ ਮੁੰਡੇ ਜੁੜੇ ਹੋਏ ਆ ਉਹ ਵਿੱਚ ਗਰੁੱਪ ਦੇ ਜੋੜੀਏ, ਪਿੰਡ ਮਾਹਲਾ ਦੀ ਹੋਣ। ਤੇ ਇੱਕ ਐਲਾਨ ਵੀ ਆਪਾਂ ਨੇ ਕਰਿਆ ਹੋਇਆ, ਉਹ ਪਰ ਬਹੁਤ ਵੱਡੀ ਗੱਲ ਹੋ ਜਾਣੀ। ਮੈਂ ਰੱਖਿਆ ਸੀ, ਮੈਂ ਕਿਹਾ ਜੇ ਨੇਤਰ ਬਾਈ ਬਣਦਾ ਆਪਣੇ ਵੱਲ ਤਾਂ ਇੱਕ ਟੂਰਨਾਮੈਂਟ ਕਰਾਇਆ ਕਰੀਏ ਸਾਲ ਬਾਅਦ। ਉਹਦੇ ਵਿੱਚ ਇਹ ਨਹੀਂ ਹੋਊਗਾ ਵੀ ਅਸੀਂ ਕਰਾ ਰਹੇ, ਸਾਰਾ ਪਿੰਡ ਸਾਂਝਾ, ਉੱਥੇ ਸਭ ਨੂੰ ਖੁੱਲ੍ਹ ਹੋਊਗੀ। ਇਹ ਨਹੀਂ ਵੀ ਕੋਈ ਸਾਡਾ ਵਿਰੋਧੀ ਉਹ ਵੀ ਆ ਕੇ ਦੇਖੇ। ਮੈਂ ਸੋਚਦਾ ਕਿ ਉੱਥੇ ਕੋਈ ਸਿੰਗਰ ਸੁੰਗਰ ਵੀ ਲੱਗੇ, ਕੋਈ ਜਿੱਦਾਂ ਸਾਹਮਣੇ ਕੋਈ ਸਿੰਗਰ ਗਾਉਂਦਾ ਹੁੰਦਾ ਨਾ, ਬੱਚੇ ਸਾਹਮਣੇ ਦੇਖਦੇ ਹੁੰਦੇ ਆ, ਉਹ ਸੋਚਦੇ ਆ ਮੈਂ ਵੀ ਇਹਦੇ ਵਰਗਾ ਬਣਾ ਯਾਰ। ਇਹ ਚੀਜ਼ ਥੋੜ੍ਹੀ ਜਿਹੀ ਘਾਟ ਆ ਚੀਜ਼ ਦੀ। ਵਧੀਆ ਸਿੰਗਰ ਦਾ ਵੀ ਕੋਈ ਪ੍ਰੋਵੀਜ਼ਨ ਕਰੀ ਕਿ ਮੈਂ ਦੇਖਿਆ ਵੀ ਕਈ ਵਾਰ ਜਿਹੜੇ ਸਿੰਗਰ ਹੁੰਦੇ ਆ ਸਾਂਝੇ ਪ੍ਰੋਗਰਾਮ ਵਾਸਤੇ ਥੋੜ੍ਹਾ ਲੈਸ ਕਰ ਲੈਣ, ਹਲੇ ਵਿਆਹ ਸ਼ਾਦੀ 'ਚ ਪੂਰਾ ਠੋਕਵੇਂ ਪੈਸੇ ਮੰਨਦੇ ਆ, ਇਹ ਤਾਂ ਕੋਈ ਸਾਂਝੇ ਕਾਰਜ ਦੇ ਵਿੱਚ ਮੰਨ ਜਾ ਜਾਂਦੇ, ਕੋਈ ਗੱਲ ਨਹੀਂ ਅਸੀਂ ਆ ਜਾਂਦੇ। ਇੱਕ ਦੋ ਸਿੰਗਰ ਹੈਗੇ ਵੀ ਜਿਹੜੇ ਵਧੀਆ ਗਾ ਰਹੇ, ਉਹਨਾਂ ਨਾਲ ਗੱਲਬਾਤ ਕਰਕੇ ਆਪਾਂ ਲਵਾ ਕੇ ਦੇਖੀਏ। ਫਿਰ ਇਹ ਚੀਜ਼ ਵੀ ਆਈਡੀਏ ਬਹੁਤ ਨੇ ਦਿਮਾਗ ਦੇ ਵਿੱਚ। ਤੇ ਹੁਣ ਭਾਈ ਨਿਕਲੇ ਘਰ ਘਰ ਨੂੰ ਆਪਣਾ। ਤੇ ਅੱਜ ਇਹ ਸਰਪੰਚੀ ਵਾਲੀ ਸੀਰੀਜ਼ ਦੇ ਵਿੱਚ ਆਪਾਂ ਹੁਣ ਵੀਡੀਓ ਬੰਦ ਕਰਦੇ ਹਾਂ। ਠੀਕ ਹੈ ਵੀ ਗੁੱਜਰ ਬਾਈ,
ਠੀਕ ਹੈ, ਠੀਕ ਹੈ, ਕੰਮ ਦੇਖੋ।
ਕੰਮ ਕਰ ਦੇਖੀਏ ਫਿਰ।
ਹਾਂ ਹਾਂ ਦੇਖੋ।
ਬਾਕੀ ਹੁਣ ਤੂੰ ਤਾਂ ਇੱਥੇ ਸਰਪੰਚੀ, ਤੈਨੂੰ ਹਾਲੇ ਨੇੜੇ ਜਾ ਕੇ ਭੁੱਖਾ ਮੇਲਾ ਹਾਲੇ ਹੌਲੀ ਹੌਲੀ ਭਰਨਾ।
ਉਹ ਜੇ ਹੁਣ ਮੈਂ ਭਰੂੰਗਾ ਤਾਂ ਹੀ ਆ।
ਨਹੀਂ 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 ਨਹੀਂ, ਹਾਲੇ ਨਹੀਂ ਮੇਲਾ ਭਰਨਾ ਹੈਗਾ। ਇਹ ਕੱਲ੍ਹ ਨੂੰ, ਅੱਜ ਕਿੰਨੀ ਇਹਨਾਂ ਦੇ ਪ੍ਰੋਗਰਾਮ ਹੈਗਾ ਮੇਰੇ ਖਿਆਲ 'ਚ ਗਿਆਰਾਂ ਤਰੀਕ ਨੂੰ ਤੈਨੂੰ ਪਕੌੜੇ, ਚਾਹ, ਲੱਡੂ, ਬਰਫੀਆਂ ਇਹਨਾਂ ਦੇ ਪ੍ਰੋਗਰਾਮ ਹੈ ਸੈਲਰ 'ਚ।
ਅੱਜ ਤਰੀਕ ਕਿੰਨੀ ਆ? ਕਿੱਥੇ? ਮੈਂ ਨਹੀਂ ਜਾਂਦਾ ਇਹਨਾਂ ਦੇ।
ਹਾਂ ਚੱਲੀ ਮੇਰੇ ਨਾਲ ਚੱਲੀ।
ਨਹੀਂ ਨਹੀਂ ਨਹੀਂ,
ਹਾਂ ਮੈਂ ਲਿਫਾਫਾ ਭਰ ਕੇ ਲਿਆ ਫਿਰ ਤੇਰੇ ਵਾਸਤੇ।
ਇੱਥੇ ਹੀ ਲਿਆ ਦੀ, ਆਪਾਂ ਛੱਡ ਕੇ ਆਪਣਾ ਆਪਣਾ।
ਨਾ ਗੱਲ ਚੱਲ ਹੁਣ ਇਸ ਕੋਈ ਭਾਈ ਪਿੰਡ ਦੀ ਪਰਸਨਲ ਗੱਲਾਂ ਸੀ ਨਾ ਅਸੀਂ ਇਹ ਬਾਅਦ 'ਚ।
ਨਹੀਂ, ਉਹ ਕਹਿੰਦੇ ਕੁਛ ਨਹੀਂ ਵੈਸੇ, ਜਿਨ੍ਹਾਂ ਨੂੰ ਬੰਦੇ ਨੇ ਸੱਦਾ ਦਿੱਤਾ ਹੁੰਦਾ ਉਹਦੀ।
ਹਾਂ ਉਹ ਨਹੀਂ ਨਹੀਂ ਸੱਦਾ ਪਿੰਡ 'ਚ ਦਿੱਤਾ, ਸਾਰੇ ਪਿੰਡ ਸੁਨੇਹੇ ਆਏ ਆ।
ਅੱਛਾ ਜੀ।
ਉਹਨਾਂ ਦਾ ਮੈਨੂੰ ਪਰਸਨਲੀ ਫੋਨ ਆਇਆ ਬਾਈ ਦਾ, ਕਹਿੰਦਾ ਬਾਈ ਤਾਂ ਆਉਣਾ ਵੀਡੀਓ ਬਣਾਉਣੀ ਆ, ਠੀਕ ਆ।
ਅੱਛਾ ਜੀ।
ਪਰਸਨਲੀ ਸਾਰੇ ਪਿੰਡ 'ਚ ਸੱਦਾ ਦਿੱਤਾ ਯਾਰ, ਪਿੰਡ ਦਾ ਜੀ ਗਿਆਰਾਂ ਤਰੀਕ ਦਾ ਪਿੰਡ ਇਕੱਲੇ ਇਕੱਲੇ ਘਰ ਸੱਦਾ ਦਿੱਤਾ ਹੋਇਆ, ਐਂ ਨਹੀਂ ਵੀ
ਕੈ ਤਰੀਕ ਦਾ, ਕੈ ਤਰੀਕ ਦੀ ਆ? ਫਿਰ ਇੱਕ ਦਿਨ ਵੋਟਾਂ ਦੇ ਬਾਅਦ ਪਹਿਲਾਂ।
ਮੈਂ ਮੈਂ ਤੁਹਾਨੂੰ ਦੱਸਦਾ ਵੀ ਸਾਰਾ ਪਿੰਡ ਆਊਗਾ ਨਾ, ਇਕੱਲੇ ਸਾਰੇ ਪਿੰਡ 'ਚ ਕਿਹਾ ਕੋਈ ਵੱਡਾ ਕਾਰਜ ਹੈ, ਐਡਾ ਕੋਈ ਸ਼ੈਲਰ ਕੋਈ ਥੋੜ੍ਹਾ ਹੀ ਗੱਲਬਾਤ ਨਹੀਂ ਹੁੰਦੀ ਹੈਗੀ।
ਅੱਛਾ ਅੱਛਾ, ਕਿਹੜੇ ਇਹਨਾਂ ਦਾ ਨਾਲ ਦੂਏ ਮਾਲਕ ਹੋਰ ਵੀ ਆ।
ਹਾਂ ਹੋਰ ਮਾਲਕ ਹੋਰ ਵੀ ਆ ਇਕੱਲੇ ਦੇਖੀ ਤੂੰ। ਹੂੰ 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 ਸਾਂਝਾ ਇੱਕ ਤਰ੍ਹਾਂ ਸਾਂਝੇ ਗੱਲ ਸਭ ਦੀ ਭਲਾਈ ਹੋਏ ਕਿ ਕੋਈ ਚੀਜ਼ ਕੋਈ ਫੈਕਟਰੀ ਆਪਣੇ ਲੱਗੀ ਆ, ਕੋਈ ਕਿੰਨੇ ਬੰਦਿਆਂ ਨੂੰ ਕੰਮ ਮਿਲੂਗਾ ਇੱਥੇ।
ਸਹੀ ਗੱਲ ਆ, ਸਹੀ ਗੱਲ। ਹਾਂ ਹਾਂ, ਇਹ ਤਾਂ ਠੀਕ ਹੈ। ਹਾਂਜੀ ਹਾਂਜੀ, ਸਹੀ ਗੱਲ ਆ, ਸਹੀ ਗੱਲ ਆ, ਗਰੀਬਾਂ ਨੂੰ ਰੁਜ਼ਗਾਰ ਮਿਲੂਗਾ।
ਹੂੰ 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 ਚਲੋ ਠੀਕ ਹੈ ਜੀ, ਇੱਦਾਂ ਲਾਈਵ ਆਪਾਂ ਬੰਦ ਕਰਦੇ, ਧੰਨਵਾਦ ਜੀ।